ਕੀ ਹੋਏਗਾ ਹੁਣ ਸੋਧ ਹੋਣ ਨਾਲ?
ਪੈਪਰਾ ਐਕਟ ਦੇ ਵਿੱਚ ਜਿਹੜਾ 1995 ਦਾ ਐਕਟ ਹੈ, ਅੱਜ ਦੋ ਸੋਧਾਂ ਕੀਤੀਆਂ ਗਈਆਂ। ਇੱਕ ਤਾਂ ਉਹਦੇ ਸੈਕਸ਼ਨ 20 ਦੀ ਸੋਧ ਕੀਤੀ ਗਈ ਹੈ, ਇੱਕ ਸੈਕਸ਼ਨ 36 ਦੇ ਵਿੱਚ ਸੋਧ ਕੀਤੀ ਗਈ ਹੈ। ਸੈਕਸ਼ਨ 20 ਸੋਧ ਕਰਕੇ 500 ਗਜ ਤੱਕ ਦੇ ਜਿਹੜੇ ਪਲਾਟ ਹੈ, ਉਹਨਾਂ ਦੀ ਉਹ ਰਜਿਸਟਰੀ ਹੋ ਸਕਦੀ ਹੈ। ਕਿ ਲੋਕਾਂ ਨੇ ਪਲਾਟ ਖਰੀਦ ਲਏ ਹੋਏ ਸੀਗੇ, ਉਹਨਾਂ ਦੇ ਬਿਆਨੇ ਕਰ ਦਿੱਤੇ ਹੋਏ ਸੀਗੇ, ਐਗਰੀਮੈਂਟ ਹੋ ਗਏ ਸੀ, ਪਰ ਰਜਿਸਟਰੀ ਉਹਨਾਂ ਦੇ ਨਾਂ ਨਹੀਂ ਹੋ ਰਹੀ ਸੀਗੀ ਐਨਓਸੀ ਨਾ ਹੋਣ ਕਰਕੇ। ਕਸੂਰਵਾਰ ਤਾਂ ਸੀਗੇ ਉਹ ਕਲੋਨਾਈਜ਼ਰ, ਜਿਨ੍ਹਾਂ ਨੇ ਇਲੀਗਲ ਕਲੋਨੀਆਂ ਕੱਟੀਆਂ ਸੀਗੀਆਂ, ਜਿਹੜੇ ਨਜਾਇਜ਼ ਕਲੋਨੀਆਂ ਬਣਾ ਕੇ ਸਿਆਸੀ ਸਰਪ੍ਰਸਤੀ 'ਚ ਇਹੋ ਜਿਹੇ ਪਲਾਟ ਕੱਟ ਕੇ ਲੋਕਾਂ ਨੂੰ ਫਸਾਉਂਦੇ ਸੀਗੇ। ਪਹਿਲਾਂ ਕੀ ਸੀਗਾ, ਉਹਨਾਂ ਲਈ 2 ਤੋਂ 5 ਲੱਖ ਦਾ ਜੁਰਮਾਨਾ, ਹੁਣ ਘੱਟੋ ਘੱਟ 25 ਲੱਖ, ਵੱਧ ਤੋਂ ਵੱਧ 5 ਕਰੋੜ ਤੱਕ ਉਹਨਾਂ ਨੂੰ ਜੁਰਮਾਨਾ ਹੋ ਸਕਦਾ, 10 ਸਾਲ ਤੱਕ ਦੀ ਸਜ਼ਾ ਅਲੱਗ ਤੋਂ ਹੋ ਸਕਦੀ ਹੈ। ਕੁਆਲਿਟੀ ਲਾਈਫ, ਕਿਉਂਕਿ ਪਾਰਕਾਂ ਦਾ ਹੱਕ, ਸੀਵਰੇਜ ਦਾ ਹੱਕ, ਪੀਣ ਵਾਲੇ ਪਾਣੀ ਦਾ ਹੱਕ, ਚੰਗੇ ਰਹਿਣ ਸਹਿਣ ਦਾ ਹੱਕ ਗਰੀਬ ਲੋਕਾਂ ਨੂੰ ਵੀ ਹੈ। ਸੋ ਜਿਹੜਾ ਇੱਕ ਰੈੱਡ ਸਿਗਨਲ ਜਿਹੜਾ ਉਹ ਹੋ ਗਿਆ ਉਹਨਾਂ ਲੋਕਾਂ ਲਈ ਜਿਹੜੇ ਨਜਾਇਜ਼ ਕਲੋਨੀਆਂ ਕੱਟਦੇ ਸੀਗੇ, ਗਰੀਬਾਂ ਨੂੰ ਫਸਾਉਂਦੇ ਸੀਗੇ।
ਸੋ ਅੱਜ Punjab ਵਿਧਾਨ ਸਭਾ ਦੇ ਮੌਨਸੂਨ ਸੈਸ਼ਨ ਦੇ ਦੂਜੇ ਦਿਨ ਚਰਚਾ ਬੜੀ ਗੰਭੀਰ ਹੋਈ। ਮੁੱਖ ਮੰਤਰੀ ਭਗਵੰਤ ਮਾਨ ਦੇ ਸਟਾਇਰ ਵੀ ਦੇਖਣ ਨੂੰ ਮਿਲੇ। ਬਿੱਲ ਸੀਗਾ ਪੈਪਰਾ, ਜਿਹੜਾ Punjab Apartment and Property Regulation Act bill pass ਹੋਇਆ। ਦਿਨੇਸ਼ ਚੱਢਾ ਐਡਵੋਕੇਟ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਚੱਢਾ ਸਾਹਿਬ, ਤੁਹਾਡੇ ਤੋਂ ਸ਼ੁਰੂ ਕਰਦੇ ਹਾਂ। ਵਕੀਲ ਹੋ ਤੁਸੀਂ ਪੇਸ਼ੇ ਤੋਂ, ਬੜੇ ਕੇਸ ਤੁਹਾਡੇ ਕੋਲ ਆਉਂਦੇ ਹੋਣੇ। ਲੋਕ ਪੈਪਰਾ ਐਕਟ ਦੇ ਕੇਸ ਲੈ ਕੇ ਆਉਂਦੇ ਸੀ, ਅਸੀਂ ਪੈਸੇ ਦੇਤੇ, ਬਿਆਨਾ ਹੋ ਗਿਆ, ਸਾਈ ਦੇਤੀ, ਹੁਣ ਪਤਾ ਲੱਗਾ ਯਾਰ ਕਿ ਸਾਡਾ ਪਲਾਟ ਹੀ ਨਹੀਂ ਸਾਨੂੰ ਮਿਲ ਪਾਣਾ। ਲੋਕ ਆਪਣੇ ਖੂਨ ਪਸੀਨੇ ਦੀ ਕਮਾਈ ਗਵਾ ਬੈਠਦੇ ਸੀ। ਕੀ ਹੋਏਗਾ ਹੁਣ ਸੋਧ ਹੋਣ ਨਾਲ?
ਦੇਖੋ, ਇਹ ਜਿਹੜਾ ਇਸ ਪੈਪਰਾ ਐਕਟ ਦੇ ਵਿੱਚ ਜਿਹੜਾ 1995 ਦਾ ਐਕਟ ਹੈ, ਅੱਜ ਦੋ ਸੋਧਾਂ ਕੀਤੀਆਂ ਗਈਆਂ। ਇੱਕ ਤਾਂ ਉਹਦੇ ਸੈਕਸ਼ਨ 20 ਦੀ ਸੋਧ ਕੀਤੀ ਗਈ ਹੈ, ਇੱਕ ਸੈਕਸ਼ਨ 36 ਦੇ ਵਿੱਚ ਸੋਧ ਕੀਤੀ ਗਈ ਹੈ। ਸੈਕਸ਼ਨ 20 ਸੋਧ ਕਰਕੇ 500 ਗਜ ਤੱਕ ਦੇ ਜਿਹੜੇ ਪਲਾਟ ਹੈ, ਉਹਨਾਂ ਦੀ ਉਹ ਰਜਿਸਟਰੀ ਹੋ ਸਕਦੀ ਹੈ। ਹੁਣ ਤੱਕ ਇਹ ਸੀ ਕਿ ਲੋਕਾਂ ਨੇ ਪਲਾਟ ਖਰੀਦ ਲਏ ਹੋਏ ਸੀਗੇ, ਉਹਨਾਂ ਦੇ ਬਿਆਨੇ ਕਰ ਦਿੱਤੇ ਹੋਏ ਸੀਗੇ, ਐਗਰੀਮੈਂਟ ਹੋ ਗਏ ਸੀ, ਪਰ ਰਜਿਸਟਰੀ ਉਹਨਾਂ ਦੇ ਨਾਂ ਨਹੀਂ ਹੋ ਰਹੀ ਸੀਗੀ ਐਨਓਸੀ ਨਾ ਹੋਣ ਕਰਕੇ। ਕਸੂਰਵਾਰ ਤਾਂ ਸੀਗੇ ਉਹ ਕਲੋਨਾਈਜ਼ਰ, ਜਿਨ੍ਹਾਂ ਨੇ ਇਲੀਗਲ ਕਲੋਨੀਆਂ ਕੱਟੀਆਂ ਸੀਗੀਆਂ।
ਕਲੋਨਾਈਜ਼ਰ ਕਿ ਸਿਆਸਤਦਾਨ ਕਲੋਨਾਈਜ਼ਰ?
ਮੈਂ ਉੱਥੇ ਆਉਣ ਲੱਗਿਆ ਜੀ। ਤੇ ਪਲੱਸ ਉਹਨਾਂ ਦੇ ਸਿਆਸੀ ਸਰਪ੍ਰਸਤ ਜਿਨ੍ਹਾਂ ਨੇ ਕਟਵਾਈਆਂ ਸੀਗੀਆਂ, ਪਰ ਫਸ ਗਏ ਸੀ ਵਿਚਾਰੇ ਗਰੀਬ, ਜਿਨ੍ਹਾਂ ਨੇ ਪਲਾਟ ਲੈ ਲਿਆ, ਉਹਨਾਂ ਦੀ ਸਾਰੀ ਜ਼ਿੰਦਗੀ ਖਤਰੇ 'ਚ ਪੈ ਗਈ ਸੀਗੀ। ਥੋੜੀ ਸੈਕਸ਼ਨ 20 ਸੋਧ ਹੋਈ ਹੈ, ਉਹਨਾਂ ਨੇ ਗ੍ਰੀਨ ਸਿਗਨਲ ਦੇ ਦਿੱਤਾ ਆਮ ਲੋਕਾਂ ਦੀ ਜ਼ਿੰਦਗੀ ਵਾਸਤੇ, ਗਰੀਬ ਲੋਕਾਂ ਦੀ ਜ਼ਿੰਦਗੀ ਵਾਸਤੇ, ਕਿ ਹੁਣ ਤੁਹਾਡੀ ਜ਼ਿੰਦਗੀ ਜਿਹੜੀ ਹੈ, ਤੁਸੀਂ ਪੈਸੇ ਖਰਚੇ ਆ ਘਰ ਵਾਸਤੇ, ਹੁਣ ਤੁਹਾਡਾ ਵੀ ਆਪਣਾ ਘਰ ਜਿਹੜਾ ਬਣ ਸਕਦਾ, ਜਿਹੜਾ ਅੱਜ ਭਗਵੰਤ ਸਿੰਘ ਮਾਨ ਜੀ ਨੇ ਇਹ ਸੋਧ ਕੀਤੀ ਹੈ ਇਹਦੇ ਨਾਲ। ਜਿਹੜਾ ਦੂਜਾ ਸੈਕਸ਼ਨ 36 ਦੇ ਵਿੱਚ ਸੋਧ ਹੋਈ ਹੈ, ਸੈਕਸ਼ਨ 36 ਉਹਨਾਂ ਲੋਕਾਂ ਵਾਸਤੇ ਜਿਹੜੇ ਨਜਾਇਜ਼ ਕਲੋਨੀਆਂ ਬਣਾ ਕੇ ਸਿਆਸੀ ਸਰਪ੍ਰਸਤੀ 'ਚ ਇਹੋ ਜਿਹੇ ਪਲਾਟ ਕੱਟ ਕੇ ਲੋਕਾਂ ਨੂੰ ਫਸਾਉਂਦੇ ਸੀਗੇ। ਪਹਿਲਾਂ ਕੀ ਸੀਗਾ, ਉਹਨਾਂ ਲਈ 2 ਤੋਂ 5 ਲੱਖ ਦਾ ਜੁਰਮਾਨਾ, ਹੁਣ ਘੱਟੋ ਘੱਟ 25 ਲੱਖ, ਵੱਧ ਤੋਂ ਵੱਧ 5 ਕਰੋੜ ਤੱਕ ਉਹਨਾਂ ਨੂੰ ਜੁਰਮਾਨਾ ਹੋ ਸਕਦਾ, 10 ਸਾਲ ਤੱਕ ਦੀ ਸਜ਼ਾ ਅਲੱਗ ਤੋਂ ਹੋ ਸਕਦੀ ਹੈ, ਕਿਉਂਕਿ 5 ਲੱਖ ਤੱਕ ਦਾ ਜੁਰਮਾਨਾ ਤਾਂ ਮਜ਼ਾਕ ਸੀਗਾ ਇਹਨਾਂ ਦਾ। ਅਗਲੇ ਜਿਹੜਾ 5 ਲੱਖ ਤੱਕ ਦਾ ਜੁਰਮਾਨਾ ਹੈ, ਉਹ ਤਾਂ ਖੁਸ਼ ਹੋ ਕੇ ਭਰਾਉਂਦੇ ਸੀਗੇ। ਹੁਣ 5 ਕਰੋੜ ਤੱਕ ਦਾ ਜੁਰਮਾਨਾ ਹੋ ਸਕਦਾ ਤੇ ਸਜ਼ਾ ਜਿਹੜੀ ਅਲੱਗ ਤੋਂ ਹੋ ਸਕਦੀ ਹੈ। ਸੋ ਜਿਹੜਾ ਸੈਕਸ਼ਨ 36 ਸੋਧ ਹੋਈ ਹੈ, ਇਹ ਇੱਕ ਰੈੱਡ ਸਿਗਨਲ ਹੈ ਉਹਨਾਂ ਲੋਕਾਂ ਲਈ ਜਿਹੜੇ ਇਹੋ ਜਿਹੀਆਂ ਕਲੋਨੀਆਂ ਕੱਟ ਕੇ ਗਰੀਬ ਲੋਕਾਂ ਨੂੰ ਫਸਾਉਂਦੇ ਸੀਗੇ। ਇੱਕ ਤਰ੍ਹਾਂ ਦੇ ਨਾਲ ਇਹ ਸੋਧ ਦੇ ਨਾਲ ਇੱਕ ਕੁਆਲਿਟੀ ਲਾਈਫ, ਕਿਉਂਕਿ ਪਾਰਕਾਂ ਦਾ ਹੱਕ, ਸੀਵਰੇਜ ਦਾ ਹੱਕ, ਪੀਣ ਵਾਲੇ ਪਾਣੀ ਦਾ ਹੱਕ, ਚੰਗੇ ਰਹਿਣ ਸਹਿਣ ਦਾ ਹੱਕ ਗਰੀਬ ਲੋਕਾਂ ਨੂੰ ਵੀ ਹੈ। ਸੋ ਜਿਹੜਾ ਇੱਕ ਰੈੱਡ ਸਿਗਨਲ ਜਿਹੜਾ ਉਹ ਹੋ ਗਿਆ ਉਹਨਾਂ ਲੋਕਾਂ ਲਈ ਜਿਹੜੇ ਨਜਾਇਜ਼ ਕਲੋਨੀਆਂ ਕੱਟਦੇ ਸੀਗੇ, ਗਰੀਬਾਂ ਨੂੰ ਫਸਾਉਂਦੇ ਸੀਗੇ। ਸੈਕਸ਼ਨ 20 ਦੀ ਸੋਧ ਦੇ ਨਾਲ ਗ੍ਰੀਨ ਸਿਗਨਲ ਇੱਕ ਚੰਗੀ ਜ਼ਿੰਦਗੀ ਲਈ, ਕੁਆਲਿਟੀ ਲਾਈਫ ਲਈ ਹੋ ਗਿਆ ਆਮ ਲੋਕਾਂ ਲਈ ਜਿਹੜੇ ਵਿਚਾਰੇ ਫਸੇ ਸੀ ਹੁਣ ਤੱਕ।
ਸੈਸ਼ਨ 'ਚ ਪਜਾਮੀਆਂ ਦੀ ਵੀ ਚਰਚਾ ਹੋਈ।
ਬਿਲਕੁਲ ਜੀ, ਪਜਾਮੀਆਂ ਵਾਲਾ ਜਿਹੜਾ ਸੁਨੇਹਾ ਹੈ ਉਹ ਕਈ ਪਾਸੇ ਸੀਗਾ। ਸੋ ਸਾਰੇ ਜਿਹੜੇ ਆ ਉਹ ਸਮਝਦਾਰ ਹੈ, ਉਹ ਸਮਝ ਗਏ ਹੋਣੇ ਆ।
ਬਾਜਵਾ ਨੇ ਜਿਹੜੀ ਗੱਲ ਕੀਤੀ, ਇਲੀਗਲ ਬਿਲਡਰਾਂ ਦੇ ਨਾਮ ਲਿਆਓ, ਰਾਣਾ ਇੰਦਰ ਨੇ ਕਿਹਾ ਵੀ ਇਹ ਡਿਵੈਲਪ ਕੌਣ ਕਰੇਗਾ, ਸਰਕਾਰ ਕਰੇਗੀ ਜਾਂ ਬਿਲਡਰ ਕਰੇਗਾ, ਜਾਂ ਯਾਲੀ ਉਹਨਾਂ ਨੇ ਜਿਹੜਾ ਕਿਹਾ ਸੀ 500 ਗਜ ਤੋਂ ਉੱਪਰ ਵਾਲੇ ਪਲਾਟ ਮਾਲਕ ਕਿੱਥੇ ਜਾਣਗੇ, ਉਹਨਾਂ ਬਾਰੇ ਕੀ ਕਹਿੰਦੇ ਹੋ? ਸਵਾਲ ਉਹਨਾਂ ਦੇ ਠੀਕ ਸੀਗੇ ਇਹ?
ਦੇਖੋ, ਕਈ ਤਰ੍ਹਾਂ ਦੇ ਸੁਝਾਅ ਜਿਹੜੇ ਉਹ ਆਏ ਨੇ, ਪਰ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਸਭ ਤੋਂ ਪਹਿਲਾਂ ਰਿਲੀਫ ਦੇਣਾ ਜ਼ਰੂਰੀ ਸਮਝਿਆ। ਪਲਾਟ ਤਾਂ 1000 ਗਜ ਦੇ ਵੀ ਹੁੰਦੇ ਆ, 2000 ਗਜ ਦੇ ਵੀ ਹੁੰਦੇ ਆ, ਕਨੈਲਾਂ ਦੀਆਂ ਕਿੱਲਿਆਂ ਦੀਆਂ ਕੋਠੀਆਂ ਵੀ ਹੁੰਦੀਆਂ, ਪਰ ਜਿਹੜਾ ਸਭ ਤੋਂ ਪਹਿਲਾਂ ਰਿਲੀਫ ਦੇਣਾ ਜ਼ਰੂਰੀ ਸਮਝਿਆ ਸੀਐਮ ਸਾਹਿਬ ਨੇ, ਉਹ ਆਮ ਲੋਕਾਂ ਨੂੰ, ਕਿਉਂਕਿ ਜਿਹੜਾ ਆਮ ਵਿਅਕਤੀ ਹੈ, ਮੱਧ ਵਰਗੀ ਹੈ, ਉਹਦੀ ਦੌੜ 500 ਗਜ ਤੱਕ ਹੀ ਹੈ।
ਮੱਧ ਵਰਗੀ,
ਉਹਦੀ ਦੌੜ 500 ਗਜ ਤੋਂ ਉੱਪਰ ਨਹੀਂ ਹੋ ਸਕਦੀ। ਉਹਦੀ ਦੌੜ 500 ਗਜ ਤੋਂ ਵੀ ਥੱਲੇ ਥੱਲੇ ਰਹਿ ਜਾਂਦੀ ਹੈ, ਬਹੁਤ ਥੱਲੇ ਰਹਿ ਜਾਂਦੀ ਹੈ, 100 ਗਜ ਤੇ, 150 ਗਜ ਤੇ, 200 ਗਜ ਤੇ, 250 ਗਜ ਤੇ। ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਰਿਲੀਫ ਦੇਣਾ ਜ਼ਰੂਰੀ ਸੀਗਾ, ਜਿਹੜਾ ਕਿ ਸੀਐਮ ਸਾਹਿਬ ਨੇ ਦਿੱਤਾ ਹੈ। ਮੇਰੇ ਖਿਆਲ ਹੋ ਸਕਦਾ ਕਿ ਜਿਹੜੇ ਵੱਡੇ ਪਲਾਟ ਰੈਗੂਲਰਾਈਜ਼ ਕਰਾਉਣਾ ਚਾਹੁੰਦੇ ਹੋਣ, ਉਹਨਾਂ ਦਾ ਪਰਪਸ ਕੋਈ ਹੋਰ ਹੋਵੇ, ਪਰ ਜਿਹੜਾ ਰਿਲੀਫ ਦੇਣਾ ਉਹ ਜ਼ਰੂਰੀ ਸੀਗਾ ਆਮ ਲੋਕਾਂ ਨੂੰ, ਜਿਹੜਾ ਕਿ ਦਿੱਤਾ ਗਿਆ।
ਬਿਲਕੁਲ। ਸੋ ਵਿਧਾਇਕ ਦਿਨੇਸ਼ ਚੱਢਾ ਉਹਨਾਂ ਨੇ ਸਾਫ਼ ਕੀਤਾ ਹੈ ਕਿ ਜਿਹੜਾ ਅੱਜ ਇਹ ਬਿੱਲ ਪਾਸ ਹੋਇਆ, ਕਿਤੇ ਨਾ ਕਿਤੇ ਲੋਕਾਂ ਲਈ ਬਹੁਤ ਵੱਡੀ ਰਾਹਤ ਹੋਏਗੀ। ਜਦੋਂ ਪਜਾਮੀਆਂ ਦਾ ਚਰਚਾ ਅੱਜ ਦੇ ਸੈਸ਼ਨ ਦੇ ਵਿੱਚ ਜਿਹੜਾ ਛਿੜਿਆ ਤਾਂ ਚੱਢਾ ਨੇ ਇਹ ਵੀ ਕਿਹਾ ਕਿ ਪਜਾਮੀਆਂ ਉੱਥੇ ਕਈ ਸੰਦਰਭ ਦੇ ਵਿੱਚ ਉਹਦੇ ਜਿਹੜੇ ਇਸ਼ਾਰੇ ਕੀਤੇ ਗਏ ਸੀ, ਸਮਝਦਾਰ ਸਮਝ ਗਏ ਹੋਣੇ। ਇਹਦੇ ਆਉਣ ਵਾਲੇ ਟਾਈਮ 'ਚ ਕਿੱਦਾਂ ਦੇ ਇਸ ਤੇ ਪ੍ਰਤੀਕਰਮ ਆਉਂਦੇ ਨੇ, ਦੇਖਣਾ ਰੋਚਕ ਹੋਵੇਗਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।